ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਰ ਕਿੱਦਾਂ, ਠੀਕ ਠਾਕ ਹੋ? ਆਜੋ ਤੁਹਾਨੂੰ ਦਿਖਾਈਏ ਗੁੜ ਬਾਜ਼ਾਰ ਲੁਧਿਆਣੇ ਦਾ ਘੰਟਾ ਘਰ। ਆਹ ਦੇਖੋ ਜੀ,
ਪਾਣੀ ਪਾ ਕੇ ਸਾਫ ਲੈ ਲੈ ਪਾਣੀ।
ਹੁਣ ਫੇਰ ਜਾਣਾ ਪੈਣਾ ਇੱਕ ਵਾਰ ਹੋਰ। ਆ ਜਾ ਹੁਣ ਇੱਧਰ ਹੀ ਨਾਲ ਹੀ, ਫੇਰ ਹੋ ਜਾਣਾ ਗੈਪ। ਸਸਤਾ ਸਮਾਨ ਬਹੁਤ ਮਿਲਦਾ ਹੈ ਤੇ ਜ਼ਰੂਰ ਆ ਕੇ ਇੱਥੇ ਤੁਸੀਂ ਖਰੀਦਣਾ ਹੈ। ਹਾਂਜੀ, ਸਸਤਾ ਮਿਲਦਾ ਸਮਾਨ ਵੀ ਜੀ?
ਹਾਂਜੀ, ਹੋਲਸੇਲ ਤੇ ਮਿਲਦਾ ਜੀ।
ਠੀਕ ਹੈ, ਹੋਲਸੇਲ ਤੇ ਸਮਾਨ ਮਿਲਦਾ। ਸੋ ਕਦੇ ਵੀ ਤੁਸੀਂ ਕੋਈ ਵੀ ਸ਼ਹਿਰ ਆ ਲੁਧਿਆਣੇ ਚ ਆਓ ਤੇ ਇੱਥੇ ਜ਼ਰੂਰ ਖਰੀਦੋ ਸਮਾਨ ਆ ਕੇ।
ਅੰਦਰ ਦੇਖ ਲਓ, ਅੰਦਰ ਵੀ ਹੈਗੇ।
ਹਾਂਜੀ, ਆ ਅੰਦਰ ਵੀ ਹੈਗਾ। ਇਹ ਆ ਦੇਖੋ, ਇਹ ਦੇਖੋ ਕਿੰਨੇ ਸ਼ਾਪ ਨੇ ਇੱਥੇ, ਬਹੁਤ ਵਧੀਆ। ਹਾਂਜੀ, ਇੱਥੇ ਜ਼ਰੂਰ ਆਓ ਲੁਧਿਆਣੇ, ਸਾਡਾ ਸ਼ਹਿਰ ਲੁਧਿਆਣਾ ਇਹ ਬਹੁਤ ਵਧੀਆ ਹੈ। ਤੁਹਾਨੂੰ ਹਰ ਇੱਕ ਚੀਜ਼ ਸਸਤੀ ਮਿਲੂਗੀ, ਸ਼ਰਟਾਂ ਤੋਂ ਲਾ ਡੇਢ ਸੌ ਦੀ ਸ਼ਰਟ, ਕੁੜਤਾ ਸੌ ਤੱਕ ਵੀ ਤੁਹਾਨੂੰ ਕੁੜਤਾ ਮਿਲ ਜਾਂਦਾ ਇੱਥੇ ਆ ਕੇ। ਤੇ ਆ ਜਾਓ ਹੁਣ ਆਪਾਂ ਅੱਗੇ ਚੱਲੀਏ। ਇਹ ਆਹ ਦੇਖੋ ਚੂੜਾ, ਵਿਆਹ ਸ਼ਾਦੀਆਂ ਵਾਸਤੇ ਚੂੜਾ, ਲਹਿੰਗੇ, ਚੋਲੀ, ਸਸਤਾ ਸਸਤਾ ਸਮਾਨ ਬਹੁਤ ਜ਼ਿਆਦਾ। ਇਹ ਦੇਖੋ ਰਸ਼ ਰਸ਼ ਬਹੁਤ ਆ, ਛੋਟੀ ਛੋਟੀਆਂ ਗਲੀਆਂ। ਬਹੁਤ। ਹਾਂਜੀ, ਆ ਦੇਖੋ ਅੱਗੇ ਆ ਗਏ ਹਾਰ, ਜਿਸ ਤਰ੍ਹਾਂ ਆਪਾਂ ਵਿਆਹ ਸ਼ਾਦੀ 'ਚ ਆ। ਮੈਨੂੰ ਜਵੈਲਰ ਦੀ ਦੁਕਾਨ ਵੀ ਆ, ਇੱਕ ਆਹ ਅੰਦਰ ਆ ਸੋਨੇ ਚਾਂਦੀ ਦੀ ਦੁਕਾਨ ਆ ਜੀ। ਬਸ ਬਸ, ਇੱਕ ਮਿੰਟ।
ਹੁਣ ਚੱਲ,
ਹਾਂਜੀ, ਆਹ ਦੇਖੋ ਜੁੱਤੀਆਂ।
ਹੁਣ ਬੰਦ ਕਰਕੇ ਦੇਖੋ, ਬੰਦ ਕਰਕੇ ਦੇਖੋ।
ਹਾਂ, ਕੋਈ ਗੱਲ ਨਹੀਂ, ਫਿਰ ਘੰਟਾ ਘਰ ਦਾ ਬਲੌਕ ਦਿਖਾ ਦਾਂਗੇ। ਡੇਢ ਡੇਢ ਸੌ ਦੇ ਪਜਾਮੇ, ਐਨਕਾਂ, ਚਸ਼ਮੇ। ਚੱਲ ਰਹਿਣ ਦੇ ਫਿਰ, ਉਹ ਫੇਰ ਆ ਕੇ ਅੱਗੇ ਜਾਵਾਂਗੇ।
ਮੈਡਮ, ਆਹ ਦੇਖੋ ਸ਼ਰਟਾਂ।
ਸੋ ਸਸਤਾ ਸਮਾਨ ਮਿਲਦਾ ਇੱਥੇ ਬਹੁਤ ਜ਼ਿਆਦਾ। ਕਿਹੜਾ ਇਹ ਸੂਟ ਪਸੰਦ ਕਰਿਆ? ਉਹਦੇ ਗਾਂਹ ਹੀ ਨਿਕਲ ਗਈ। ਕਹਿੰਦੇ ਇਹਨੂੰ ਵੈਸੇ ਚੌੜਾ ਬਾਜ਼ਾਰ ਹੈ, ਪਰ ਗਲੀਆਂ ਬਹੁਤ ਤੰਗ ਨੇ। ਸਭ ਤੋਂ ਸਸਤੀ ਚੀਜ਼ ਇੱਥੇ ਮਿਲਦੀ ਹੈ, ਤੁਸੀਂ ਆਓ ਘੰਟਾ ਘਰ। ਤੇ ਅੱਜ ਅਸੀਂ ਸੋਚਿਆ ਸੀ ਸ਼ਾਪਿੰਗ ਕਰਕੇ ਆਉਂਦੇ ਹਾਂ। ਸ਼ਾਪਿੰਗ ਦਾ ਸਾਡਾ ਮੂਡ ਬਣਿਆ ਸੀ। ਫਿਲਹਾਲ ਤਾਂ ਅਸੀਂ ਖਰੀਦਿਆ ਨਹੀਂ ਕੁਛ, ਕਿ ਜੁੱਤੀ ਮੋੜਨ ਵਾਸਤੇ ਆਏ ਸੀਗੇ। ਜੁੱਤੀ ਆ ਗਈ ਸੀਗੀ ਛੋਟੀ ਤੇ ਅਸੀਂ ਕਿਹਾ ਚਲੋ ਮੋੜ ਆਉਂਦੇ ਹਾਂ ਹੁਣ। ਤੇ ਇਹ ਇੱਥੇ ਸੜਕਾਂ ਚੌੜੀਆਂ ਨੇ, ਆ ਦੇਖੋ ਜੀ। ਔਰ ਡਿਵੀਜ਼ਨ ਨੰਬਰ ਇੱਕ ਕੋਤਵਾਲੀ।
ਇਹ ਸੌ ਦੇ ਤਿੰਨ ਲੱਗਣ ਆਂਟੀ।
ਕਿੰਨੇ ਦੇ?
ਸੌ ਦੇ ਤਿੰਨ ਲੱਗਣ।
ਹਾਂਜੀ, ਚੀਜ਼ ਸਸਤੀ ਬਹੁਤ ਮਿਲਦੀ ਆ ਇੱਥੇ। ਸੜਕ ਬਹੁਤ ਚੌੜੀ ਹੈ, ਇਹਨੂੰ ਕਹਿੰਦੇ ਚੌੜਾ ਬਾਜ਼ਾਰ ਆ। ਅੱਗੇ ਜਾਓਗੇ ਤੁਸੀਂ ਗਾਹਾਂ ਗੁੜ ਬਾਜ਼ਾਰ ਆ, ਆ ਜਾਂਦਾ ਅੱਗੇ। ਅੱਗੇ ਸ਼ਿਵਾ ਮੰਦਰ ਵੀ ਆਉਂਦੇ ਨੇ, ਗੁਰਦੁਆਰਾ ਵੀ ਨਿਕਲ ਗਿਆ। ਤੇ ਇਹ ਦੇਖੋ ਸ਼ਾਪ, ਇਹ ਇਹ ਜੁੱਤੀਆਂ ਦੀ ਸ਼ਾਪ ਆ। ਸੂ ਇੱਥੇ ਸੂਟ ਲਾਏ ਹੋਏ ਨੇ। ਕੀ ਰੇਟ ਲਾਇਆ ਹੈ? ਇੱਕ ਸੌ ਸੱਠ ਰੁਪਈਏ। ਤੇ
ਸੇਲ ਲੱਗੀ ਹੈ, ਸੌ ਰੁਪਏ, ਡੇਢ ਸੌ ਰੁਪਏ, ਦੋ ਸੌ ਰੁਪਏ, ਟੋਪ ਹੈ, ਜੀਨ ਹੈ, ਪਲਾਜੋ ਹੈ, ਕੁਰਤੇ ਹੈ, ਕੋਟ ਤੇ।
ਸੇਲ ਲੱਗੀ ਹੋਈ ਆ।
ਆ ਜਾਓ, ਸੇਲ ਲੱਗੀ।
ਕਿੰਨੇ ਦੇ, ਕਿੰਨੇ ਕੀ ਕੀ ਰੇਟ?
ਸੌ ਅੱਸੀ, ਸੌ, ਡੇਢ ਸੌ, ਦੋ ਸੌ, ਦੇਖ ਲਓ, ਆ ਜਾਓ।
ਆ ਲਓ ਜੀ, ਸਸਤਾ ਬਹੁਤ ਸਮਾਨ। ਸ਼ਰਟਾਂ, ਸ਼ਰਟ ਲਾਈ ਹੈ ਦੋ ਸੌ, ਦੋ ਸੌ ਦੀ। ਇਹ ਦੇਖੋ, ਆ ਮੈਨੂੰ ਲੱਗਦਾ ਸ਼ੇਰਾਵਾਨੀ ਵੀ ਮਿਲ ਜੂਗੀ ਇੱਥੋਂ। ਆ ਜੁੱਤੀਆਂ ਤਿੰਨ ਸਾਢੇ ਤਿੰਨ ਸੌ ਦੇ ਬੂਟ, ਸਾਢੇ ਤਿੰਨ ਸੌ ਦੇ ਰੇਟ।
ਜਾ ਵੀਡੀਓ ਰਹਿ ਗਈ ਕਿੱਟ ਲੈਣ।
ਕਿੱਟ ਕਿੱਟ ਲੈਂਦੇ ਆਪਾਂ ਆਪਾਂ ਕਿੱਟ ਲੈਂਦੇ ਹਾਂ ਫੈਸ਼ਨ ਕਿੰਗ ਵਾਲਿਆਂ ਦੇ। ਇੱਕ ਕਿੱਟ ਲੈਣੀ ਆ ਬੱਚੀ ਵਾਸਤੇ, ਉਹਦੇ ਚੱਲਦੀ ਪਈ ਆਪਣੀ ਪੇਪਰ ਚੱਲਦੇ ਪਏ ਨੇ। ਆਹ ਦੇ ਸਟੈਂਡ ਆਪਾਂ ਲੈਣੇ ਨੇ ਜੇ ਵਲੌਗ ਬਣਾਉਣ ਵਾਸਤੇ। ਹੁਣ ਆ ਗਿਆ ਅੱਗੇ ਆ ਗਿਆ ਜੀ ਘੰਟਾ ਘਰ। ਹੁਣ ਤੁਹਾਨੂੰ ਅੱਗੇ ਘੰਟਾ ਘਰ ਦਿਖਾਉਂਦੇ ਆ। ਪੁਲ ਆ ਗਿਆ, ਡੀ ਐਮ ਸੀ ਹਸਪਤਾਲ, railway station, M C office, zone A, ਫੁਵਾਰਾ ਚੌਂਕ, ਫੁਵਾਰਾ ਚੌਂਕ, ਡੀ ਐਮ ਸੀ ਹਸਪਤਾਲ, railway station, M C office, zone A. Punjabi ਮੈਂ ਪੜ੍ਹ ਲੈਂਦੀ ਹਾਂ ਬਹੁਤ।
ਹਾਂਜੀ, ਆ ਲਾਸਟ ਦੁਕਾਨਾਂ। ਇਹ ਛੋਟੀਆਂ ਛੋਟੀਆਂ ਰੇਹੜੀਆਂ ਲਾਈਆਂ ਹੋਈਆਂ, ਜਿੱਦਾਂ ਛੋਟਾ ਛੋਟਾ ਸਮਾਨ।
ਬੱਸ ਤੇ ਬੱਸ ਤੇ
ਮੈਂ ਹੁਣ ਘੰਟਾ ਘਰ ਦਿਖਾ ਦੇਵਾਂ ਇੱਕ ਵਾਰ ਬਸ।
ਫੋਨ ਆਪਾਂ ਜ਼ਿਆਦਾ ਕਰਿਓ, ਫੋਨ ਫੜ ਕੇ ਖੋਲ ਲੈਣਾ।
ਉਹ ਨਹੀਂ ਲਿਜਾਂਦਾ। ਆ ਦੇਖੋ, ਇੱਕ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਹਾਂ, ਸਾਰੇ ਧੋਣ ਵਾਲੇ ਕੱਪੜੇ, ਬਾਕੀ ਉੱਪਰ ਵੀ ਦੇਖ ਲਈ ਕੋਈ ਪਿਆ ਨਾ ਹੋਵੇ। ਮਸ਼ੀਨ ਧਿਆਨ ਨਾਲ ਲਾਈ।
ਟ੍ਰੈਫਿਕ। ਆ ਲਓ ਜੀ, ਹੁਣ ਆ ਕੇ ਆਪਾਂ ਘੰਟਾ ਘਰ ਪਹੁੰਚ ਚੁੱਕੇ ਆ ਜੀ। ਜੇ ਤੁਹਾਨੂੰ ਵਧੀਆ ਲੱਗੀ ਵੀਡੀਓ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਰ ਦਿਓ Pammi Dhaliwal ਨੂੰ, ਦਿਲ ਨਾ ਤੋੜਿਓ ਮੇਰਾ। ਦੇਖ ਲਓ ਜੀ, ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਤੁਹਾਨੂੰ ਆਪਾਂ ਘੰਟਾ ਘਰ। ਘੰਟਾ ਘਰ ਦੇਖ ਲਓ, ਮਸ਼ਹੂਰ ਲੁਧਿਆਣੇ ਦਾ ਘੰਟਾ ਘਰ। ਆ ਲਓ, ਆ ਇੱਥੇ ਖੜੀਆਂ ਨੇ ਰੇਹੜੀਆਂ ਬਹੁਤ ਜ਼ਿਆਦਾ। ਆ ਦੇਖੋ ਖਾਣ ਪੀਣ ਦਾ ਆ ਪਾਇਆ ਹੈ ਰੌਲਾ, ਆਟੋ ਵਾਲੇ ਬਹੁਤ ਜ਼ਿਆਦਾ ਬਹੁਤ ਨੇ। ਆ ਲਓ ਜੀ, ਅੱਗੇ ਅਸੀਂ ਜਾਣਾ ਹੁਣ ਫੈਸ਼ਨ ਕਿੰਗ ਵਾਲਿਆਂ ਦੇ ਜੀ, ਫੈਸ਼ਨ ਕਿੰਗ ਵਾਲਿਆਂ ਦੇ ਸ਼ਾਪਿੰਗ ਕਰਨੀ ਹੈ। ਰੁਕੋ, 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 ਦੋ ਮਿੰਟ। ਹਾਂਜੀ ਹਾਂਜੀ, ਆਪਾਂ ਅੱਗੇ ਅੱਗੇ ਫੈਸ਼ਨ, ਇਹ ਦੇਖੋ ਲੈ।